ਬੱਚੋ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਦੇ ਜਿਹੜੇ ਦਿਨ ਚੱਲਦੇ ਨੇ, ਇਹ ਸਾਡੇ ਲਈ ਬੜੇ ਮਹਾਨ ਦਿਨ ਹੁੰਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰ ਦਿੱਤਾ ਸੀ। ਸਾਡੇ ਲਈ ਮਤਲਬ ਵੀ ਉਹਨਾਂ ਨੇ ਇਹ ਚਾਹਿਆ ਸੀ ਵੀ ਮੇਰਾ ਪੰਥ ਵਸਦਾ ਰਹੇ, ਮੈਂ ਭਲਾਂ ਦੀ ਉੱਜੜ ਜਾਵਾਂ, ਮੇਰਾ ਕੋਈ ਗੱਲ ਨਹੀਂ। ਇਸੇ ਲਈ ਉਹਨਾਂ ਨੇ ਕੀ ਕੀਤਾ ਸੀ, ਛੇ ਤੇ ਸੱਤ ਪੋਹ ਦੀ ਰਾਤ, ਮਤਲਬ ਕੱਲ੍ਹ ਦਾ ਕੱਲ੍ਹ ਦੀ ਦਾ ਰਾਤ ਤੇ ਅੱਜ ਦਾ ਦਿਨ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਆਪਣੇ ਸਾਰੇ ਪਰਿਵਾਰ ਸਮੇਤ, ਕਿਉਂਕਿ ਪਹਾੜੀ ਰਾਜਿਆਂ ਨੇ ਪਹਿਲਾਂ ਹੀ ਛੇ ਸੱਤ ਮਹੀਨੇ ਪਹਿਲਾਂ ਹੀ ਘੇਰਾ ਪਾਇਆ ਹੋਇਆ ਸੀ, ਕਿਉਂਕਿ ਉਹ ਦੇਖ ਨਹੀਂ ਸਕਦੇ ਸੀਗੇ ਮੁਗਲ ਜਿਹੜੀ ਸਰਕਾਰ ਸੀਗੀ, ਪਹਾੜੀ ਰਾਜੇ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਇਹੋ ਜਿਹੀ ਕਿਹੜੀ ਤਾਕਤ ਹੈ ਵੀ ਜਿਹਦੇ ਨਾਲ ਉਹ ਇੰਨਾ ਆਪਣਾ ਜਿਹੜਾ ਪਰਿਵਾਰ ਆ ਵਧਾ ਰਹੇ ਨੇ। ਇਸ ਕਰਕੇ ਉਹਨਾਂ ਨੇ ਕੀ ਕੀਤਾ, ਉਹਨਾਂ 'ਤੇ ਉਹਨਾਂ ਦਾ ਪਹਿਲਾਂ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਤੇ ਉਹਨਾਂ ਨੇ ਘੇਰਾ ਪਾ ਰੱਖਿਆ ਸੀ ਛੇ ਸੱਤ ਮਹੀਨੇ, ਜਿਹਦੇ ਨਾਲ ਕੀ ਸੀ ਕਿ ਨਾ ਤਾਂ ਕੋਈ ਚੀਜ਼ ਅੰਦਰ ਆ ਸਕਦੀ ਸੀ, ਨਾ ਹੀ ਕੋਈ ਚੀਜ਼ ਬਾਹਰ ਜਾਂਦੀ ਸੀ। ਇੱਥੋਂ ਤੱਕ ਕਿ ਕਿਲ੍ਹੇ ਅੰਦਰ ਪਾਣੀ ਦੀ ਕਮੀ ਹੋਣ ਲੱਗ ਗਈ ਸੀ, ਖਾਣ ਪੀਣ ਦੀਆਂ ਚੀਜ਼ਾਂ ਵੀ ਕਮੀ ਹੋਣ ਲੱਗ ਗਈ ਸੀ। ਪਾਣੀ ਲੈਣ ਲਈ ਜੇਕਰ ਮੰਨ ਲਓ ਚਾਰ ਸਿੰਘ ਬਾਹਰ ਜਾਂਦੇ ਵੀ ਸੀ ਤਾਂ ਉਹਨਾਂ 'ਚੋਂ ਸਿਰਫ ਦੋ ਹੀ ਸਿੰਘ ਵਾਪਸ ਆਉਂਦੇ ਸੀ, ਕਿਉਂਕਿ ਦੋ ਸਿੰਘ ਤਾਂ ਸ਼ਹੀਦੀ ਸ਼ਹੀਦੀ ਪਾ ਜਾਂਦੇ ਸੀ ਜੰਗ ਕਰਦੇ ਕਰਦੇ। ਤਾਂ ਇਸ ਤਰ੍ਹਾਂ ਨਾਲ ਜਿਹੜੇ ਛੇ ਸੱਤ ਮਹੀਨੇ ਸੀ, ਇਹ ਬਹੁਤ ਜ਼ਿਆਦਾ ਹੀ ਉਹਨਾਂ ਦੇ ਲਈ ਕੀ ਭਾਰੀ ਸੀਗੇ, ਕਿਉਂਕਿ ਉਹਨਾਂ ਲਈ ਬਹੁਤ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਅਖੀਰ ਫਿਰ ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਤੁਸੀਂ ਕਿਰਪਾ ਕਰਕੇ ਕਿਲ੍ਹਾ ਖਾਲੀ ਕਰ ਜਿਓ। ਛੇ ਅਤੇ ਸੱਤ ਪੋਹ ਦੇ ਦਿਨ ਉਹਨਾਂ ਨੇ ਕਿਲ੍ਹਾ ਖਾਲੀ ਕਰ ਦਿੱਤਾ, ਪਰੰਤੂ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਸੀ, ਜਿਹਦੇ ਕਰਕੇ ਜਦੋਂ ਹੀ ਉਹ ਕੀਰਤਪੁਰ ਸਾਹਿਬ ਟੱਪੇ, ਨਾਲ ਦੀ ਨਾਲ ਪਹਾੜੀ ਰਾਜਿਆਂ ਨੇ ਪਿੱਛੋਂ ਹਮਲਾ ਬੋਲ ਦਿੱਤਾ। ਅੱਜ ਦੇ ਦਿਨ, ਮਤਲਬ ਅੱਜ ਸਵੇਰ ਦੇ ਦਿਨ, ਭਾਈ ਉਦੈ ਸਿੰਘ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਸੌ ਸਿੰਘਾਂ ਦੇ ਸਮੇਤ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਹੋਏ ਸ਼ਹੀਦ ਸ਼ਹੀਦ ਹੋ ਗਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਸੁਬਾਹ ਦੇ ਦਿਨ ਸਰਸਾ ਨਦੀ ਤੇ ਪਹਿਲਾਂ ਅੰਮ੍ਰਿਤ ਵੇਲਾ ਕੀਤਾ, ਆਸਾ ਦੀ ਵਾਰ ਦੇ ਕੀਰਤਨ ਕੀਤਾ, ਉਸ ਤੋਂ ਬਾਅਦ ਸਰਸਾ ਨਦੀ ਨੂੰ ਪਾਰ ਕੀਤਾ। ਜਿਉਂ ਹੀ ਸਰਸਾ ਨਦੀ ਨੂੰ ਪਾਰ ਕੀਤਾ, ਮੀਂਹ ਬਹੁਤ ਤੇਜ਼ ਸੀ, ਉੱਤੋਂ ਸਰਸਾ ਦਾ ਪਾਣੀ ਵੀ ਬਹੁਤ ਜ਼ਿਆਦਾ ਉੱਪਰ ਤੱਕ ਆਇਆ ਹੋਇਆ ਸੀ, ਜਿਸ ਕਾਰਨ ਉਹਨਾਂ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਸਾਰਿਆਂ ਨੂੰ ਪਤਾ ਹੀ ਹੈ ਆਪਾਂ ਨੂੰ ਕਿ ਉਹਨਾਂ ਦੇ ਪਰਿਵਾਰ ਦੇ ਇੱਕ ਹਿੱਸਾ ਜਿਹੜਾ ਸੀ, ਇੱਕ ਹਿੱਸਾ ਤਾਂ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ, ਇਹ ਵੱਖਰਾ ਹੋ ਗਿਆ ਹਿੱਸਾ, ਤੇ ਚਾਲੀ ਸਿੰਘ ਅਤੇ ਗੁਰੂ ਗੋਬਿੰਦ ਸਿੰਘ ਜੀ ਇਹ ਵੱਖਰੇ ਹੋ ਗਏ ਸਨ, ਚਮਕੌਰ ਸਾਹਿਬ ਵਾਲੀ ਜਗ੍ਹਾ ਤੇ ਚਲੇ ਗਏ। ਮਤਲਬ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਚਾਲੀ ਸਿੰਘ ਹੋਰ ਚਮਕੌਰ ਸਾਹਿਬ ਪਹੁੰਚੇ ਸਨ, ਕੀਰਤਪੁਰ ਸਾਹਿਬ ਪਾਰ ਕਰਦੇ ਹੋਏ ਚਮਕੌਰ ਸਾਹਿਬ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਹ ਕੁੰਮਾ ਮਾਸ਼ਕੀ ਦੀ ਅੱਜ ਝੌਂਪੜੀ ਵਿੱਚ ਉੱਥੇ ਰਹੇ ਸੀ, ਤੇ ਇਹ ਇੱਕ ਜਥਾ ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਇਹ ਦਿੱਲੀ ਵੱਲ ਨੂੰ ਚਲੇ ਗਏ ਸੀ।
ਅੱਜ ਦੇ ਦਿਨ ਗੁਰੂਗੋਬਿੰਦਸਿੰਘਜੀ ਮਹਾਰਾਜ ਜਦੋਂ ਚਮਕੌਰ ਸਾਹਿਬ ਪਹੁੰਚੇ ਤਾਂ ਪਿੱਛੋਂ ਜਿਹੜੇ ਪਹਾੜੀ ਰਾਜੇ ਸੀ, ਉਹਨਾਂ ਨੇ ਚਮਕੌਰ ਸਾਹਿਬ ਨੂੰ ਘੇਰਾ ਪਾ ਲਿਆ। ਤਾਂ ਜਦੋਂ ਅੱਠ ਪੋਹ ਦੀ ਦਿਨ ਆਇਆ ਤਾਂ ਸਿੰਘਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਚਾਲੀ ਸਿੰਘ ਹਾਂ ਤੇ ਉਹ ਦਸ ਲੱਖ ਦੀ ਫੌਜ ਹੈ। ਚਾਲੀ ਸਿੰਘਾਂ ਨੇ ਦਸ ਲੱਖ ਦੀ ਫੌਜ ਨਾਲ ਮੁਕਾਬਲਾ ਕੀਤਾ ਤੇ ਪੰਜ ਪੰਜ ਸਿੰਘਾਂ ਦਾ ਇੱਕ ਇੱਕ ਜੱਥਾ ਜਾਂਦਾ ਸੀ, ਹਰ ਵਾਰ ਕਿਲ੍ਹੇ ਤੋਂ ਬਾਹਰ ਜਾਂਦਾ ਸੀ ਤੇ ਜੰਗ ਕਰਦਾ ਸੀ ਉਹਨਾਂ ਨਾਲ, ਜਿਨ੍ਹਾਂ ਵਿੱਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ, ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਇਹ ਸ਼ਹੀਦੀ ਪਾ ਕੇ ਗਏ ਸਨ। ਉਸ ਤੋਂ ਬਾਅਦ ਜਿਵੇਂ ਸਾਨੂੰ ਹੋਰ ਵੀ ਪਤਾ ਹੈ ਕਿ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਪਹਿਲੇ ਦਿਨ ਕੁੰਮਾ ਮਾਸ਼ਕੀ ਦੀ ਝੌਂਪੜੀ ਵਿੱਚ ਰਹੇ, ਉਸ ਤੋਂ ਅਗਲੇ ਦਿਨ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਘਰ ਲੈ ਗਿਆ। ਜਦੋਂ ਆਪਣੇ ਘਰ ਲੈ ਕੇ ਜਾਂਦਾ, ਰਾਤ ਨੂੰ ਦੇਖਦਾ ਵੀ ਮਾਤਾ ਜੀ ਦੇ ਕੋਲ ਇੱਕ ਸਿੱਕਿਆਂ ਦੀ ਥੈਲੀ ਹੈ, ਮਤਲਬ ਉਹਨਾਂ ਉਹਨਾਂ ਨੂੰ ਪਤਾ ਸੀ ਵੀ ਇਹਦੇ 'ਚ ਉਹਨਾਂ ਕੋਲ ਮੋਹਰਾਂ ਹੈਗੀਆਂ ਨੇ। ਉਹਦੇ ਮਨ 'ਚ ਲਾਲਚ ਆ ਗਿਆ। ਉਹ ਲਾਲਚ ਦੇ ਕਰਕੇ ਉਹਨੇ ਰਾਤ ਨੂੰ ਜਦੋਂ ਸੁੱਤੇ ਪਏ ਸੀ ਮਾਤਾ ਜੀ, ਉਹਨੇ ਮੋਹਰਾਂ ਚੁੱਕਣ ਦੀ ਕੋਸ਼ਿਸ਼ ਕੀਤੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਮਾਤਾ ਜੀ ਨੂੰ ਪਤਾ ਲੱਗ ਗਿਆ ਵੀ ਇਹਨੇ ਮੇਰੀਆਂ ਮੋਹਰਾਂ ਚੱਕ ਲਈਆਂ ਨੇ। ਸਵੇਰੇ ਹੁੰਦਿਆਂ ਸਾਰ ਹੀ ਮਾਤਾ ਜੀ ਨੇ ਪੁੱਛਿਆ ਗੰਗੂ ਨੂੰ ਕਿ ਜਿਹੜੀਆਂ ਮੋਹਰਾਂ ਮੇਰੀਆਂ ਸਨ ਉਹ ਤੂੰ ਸੰਭਾਲ ਲਈਆਂ? ਉਹਨਾਂ ਨੇ ਇਹ ਨਹੀਂ ਕਿਹਾ ਵੀ ਤੂੰ ਚੋਰੀ ਕਰ ਲਈ, ਉਹਨਾਂ ਨੇ ਕਿਹਾ ਵੀ ਤੂੰ ਸੰਭਾਲ ਲਈਆਂ। ਤਾਂ ਵੀ ਗੰਗੂ ਬ੍ਰਾਹਮਣ ਇਹ ਗੱਲ ਕਹਿੰਦਾ ਵੀ ਤੁਸੀਂ ਮੇਰੇ ਤੇ ਆਰੋਪ ਲਗਾ ਰਹੇ ਹੋ, ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਇਸੇ ਸੰਬੰਧ ਵਿੱਚ ਉਹਨੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਲਿਆ। ਜਦੋਂ ਹੀ ਵਜ਼ੀਰ ਖਾਂ ਦੀ ਕਚਹਿਰੀ ਹੁੰਦੀ ਹੈ ਦਸ, ਗਿਆਰਾਂ ਤੇ ਬਾਰਾਂ ਪੋਹ ਨੂੰ, ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਬਹੁਤ ਜ਼ਿਆਦਾ ਛੋਟੀ ਉਮਰ ਸੀ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ, ਪਰ ਛੋਟੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਕੁਝ ਕਿਹਾ ਗਿਆ ਕਿ ਤੁਹਾਨੂੰ ਅਸੀਂ ਰਾਜ ਮਹਿਲ ਦੇ ਦਾਂਗੇ, ਤੁਹਾਨੂੰ ਅਸੀਂ ਖੇਡਣ ਲਈ ਆਹ ਚੀਜ਼ਾਂ, ਮਿੱਠੇ ਮਿੱਠੇ ਪਕਵਾਨ ਦਿੱਤੇ ਜਾਣਗੇ। ਬਹੁਤ ਜ਼ਿਆਦਾ ਉਹਨਾਂ ਨੂੰ ਡਰਾਇਆ ਗਿਆ, ਬਹੁਤ ਜ਼ਿਆਦਾ ਉਹਨਾਂ ਨੂੰ ਚੀਜ਼ਾਂ ਦੀ ਵਰਤਾਤ ਦਿੱਤੀ ਗਈ, ਪਰ ਫੇਰ ਵੀ ਛੋਟੇ ਸਾਹਿਬਜ਼ਾਦੇ ਘਬਰਾਏ ਨਹੀਂ। ਇੱਥੋਂ ਤੱਕ ਕਿ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਡੋਲਦੇ ਨਹੀਂ ਹੈਗੇ, ਉਹਨਾਂ ਨੂੰ ਉਹਨਾਂ ਲਈ ਕੀ ਕੀਤਾ ਗਿਆ, ਉਹਨਾਂ ਨੂੰ ਛੋਟੇ ਛੋਟੇ ਤਸੀਹੇ ਵੀ ਦਿੱਤੇ ਗਏ, ਜਿਵੇਂ ਉਹਨਾਂ ਦੇ ਉੱਤੇ ਕੀ ਚਾਬਕ ਲਗਾਏ ਗਏ, ਜਿਵੇਂ ਗੁਲੇਲ ਦੇ ਨਾਲ ਨਹੀਂ ਅਸੀਂ ਖੇਡਦੇ ਹੁੰਦੇ, ਗੁਲੇਲ ਦੇ ਨਾਲ ਵੀ ਮਾਰਨ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਗੁਲੇਲ ਵੀ ਮਾਰੀਆਂ ਗਈਆਂ ਤਾਂ ਕਿ ਸ਼ਾਇਦ ਇਹ ਪਿਘਲ ਜਾਣ, ਤਾਂ ਕਿ ਸ਼ਾਇਦ ਇਹ ਡਰ ਦੇ ਮਾਰੇ ਆਪਦਾ ਧਰਮ ਛੱਡ ਦੇਣ। ਜੇਕਰ ਇਹ ਧਰਮ ਛੱਡ ਦੇਣਗੇ ਤਾਂ ਅਸੀਂ ਕਹਿ ਸਕਾਂਗੇ ਵੀ ਗੁਰੂਗੋਬਿੰਦਸਿੰਘਜੀ ਦੇ ਬੱਚਿਆਂ ਨੇ ਤਾਂ ਧਰਮ ਛੱਡਤਾ, ਦੇਖ ਲਓ ਇਹ ਇਹਨਾਂ ਦੀ ਸਿੱਖੀ ਹੈ। ਪਰ ਲੇਕਿਨ ਨਹੀਂ, ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਿਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ।